ਤੁਹਾਨੂੰ ਪਤਾ ਵੀ ਇਸ ਵੇਲੇ ਪੰਜਾਬ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਪਿੱਛੋਂ ਪਾਣੀ ਜਿੱਦਾਂ ਆ ਰਿਹਾ, ਕਈ ਜਗ੍ਹਾ ਪੁਲ, ਅਹ ਜਿੱਦਾਂ ਮੰਨ ਲਓ ਜਿਹੜੇ ਬੰਨ੍ਹ ਆ ਉਹ ਟੁੱਟੇ ਹੋਏ ਆ ਤੇ ਕਈ ਜਗ੍ਹਾ ਬੰਨ੍ਹ ਟੁੱਟਣ ਦਾ ਖਤਰਾ ਆ। ਤੇ ਇਸ ਵੇਲੇ ਆਪਾਂ ਪਹੁੰਚੇ ਆ ਜੰਡਿਆਲਾ ਤੇ ਇੱਧਰ ਹੈਗਾ ਵਡਾਲਾ, ਤੇ ਆਪਾਂ ਉਹਦੇ ਲਾਗੇ ਹੀ ਜਿਹੜੀ ਪੰਡੋਰੀ ਮਸ਼ਾਰਗਤੀ ਆ, ਉੱਥੇ ਮੜ੍ਹ ਸਾਹਿਬ ਗੁਰੂ ਘਰ ਆ, ਉੱਥੇ ਸੇਵਾ ਕਰ ਰਹੇ ਆ ਨੌਜਵਾਨ। ਪਹਿਲਾਂ ਇੱਥੇ ਮਿੱਟੀ ਲੈ ਕੇ ਆਉਂਦੇ ਆ, ਉਦੋਂ ਬਾਅਦ ਚ ਮਿੱਟੀ ਨੂੰ ਬੋਰਿਆਂ ਦੇ ਵਿੱਚ ਪਾ ਕੇ ਤੇ ਫੇਰ ਉਹ ਦੇਖੋ ਟਰਾਲੀਆਂ ਦੇ ਵਿੱਚ ਉਹ ਦੇਖੋ ਲੋਡ ਕੀਤਾ ਜਾ ਰਿਹਾ ਆ। ਇੱਧਰ ਟਰੈਕਟਰ ਦੇ ਮੂਹਰੇ ਉਹਨਾਂ ਨੇ ਆਪਣਾ ਲਾਇਆ ਹਿਸਾਬ ਕਿਤਾਬ ਤੇ ਉਹਦੇ ਨਾਲ ਇਦਾਂ ਮਤਲਬ ਥੋੜੀ ਮਿਹਨਤ ਘੱਟ ਆਉਂਦੀ ਆ ਤੇ ਉਦਾਂ ਹੀ ਉਹ ਲੱਦ ਕੇ ਤੇ ਇਹ ਬੰਨਾਂ ਦੇ ਉੱਤੇ ਜਿੱਦਾਂ ਮਤਲਬ ਸੇਵਾ ਲੈ ਕੇ ਜਾਂਦੇ ਆ। ਇੱਧਰ ਵੀਰ ਹੁਣੀ ਸੇਵਾ ਕਰਦੇ। ਵੀਰ ਜੀ ਆਓ ਮਾੜਾ ਜਿਹਾ। ਵੀਰੇ, ਇਹ ਪਹਿਲਾਂ ਕਿੱਥੇ ਕਿੱਥੇ ਸੇਵਾ ਲੈ ਕੇ ਗਏ ਤੁਸੀਂ?
ਪਹਿਲਾਂ ਜੀ ਅਸੀਂ ਪਰਸੋਂ ਲੈ ਕੇ ਗਏ ਸੀਗੇ ਢਿਲਵਾਂ ਬਿਆਸ ਦੇ ਲਾਗੇ, ਉੱਥੇ ਬੰਨ ਟੁੱਟਣ ਦੀ ਕਗਾਰ ਦੇ ਵਿੱਚ ਸੀਗਾ ਤੇ ਜਿੱਦਾਂ ਸਾਨੂੰ ਉਹਨਾਂ ਦੇ ਫੋਨ ਆਏ ਤੇ ਉੱਥੇ ਸਾਰੀ ਸੰਗਤ ਮੁੰਡੇ ਮਿੱਟੀ ਲੈ ਕੇ, ਤਿੰਨ ਟਰਾਲੀਆਂ ਮਿੱਟੀ ਦੀਆਂ ਲੈ ਕੇ ਉੱਥੇ ਪਹੁੰਚੇ ਸੀਗੇ।
ਅੱਗੇ ਨੂੰ ਆ ਜਾਓ। ਅੱਛਾ ਜੀ।
ਤੇ ਅੱਜ ਇੱਥੇ ਅ, ਮੌ ਸਾਹਿਬ ਦੇ ਲਾਗੇ ਬੰਨ ਟੁੱਟਾ ਹੋਇਆ ਆ, ਉਹਨਾਂ ਦੀ ਕਾਲ ਆਈ ਸੀਗੀ, ਉੱਥੇ ਅੱਜ ਟਰੈਨ- ਤਿੰਨ ਟਰਾਲੀਆਂ ਉੱਥੇ ਭੇਜਣ ਲੱਗੇ ਆ।
ਤੇ ਭਾਜੀ ਸੇਵਾ ਜਿੱਦਾਂ ਮਤਲਬ ਕੱਲਾ ਪਿੰਡ ਹੀ ਆਉਂਦਾ ਜਾਂ ਹੋਰ ਲਾਗੇ ਲਾਗੇ ਦੇ ਪਿੰਡਾਂ ਦੇ ਵੀ ਵੀਰ ਆਉਂਦੇ?
ਨਹੀਂ ਨਹੀਂ, ਲਾਗੇ ਲਾਗੇ ਦੇ ਪਿੰਡਾਂ ਦੇ ਅਸੀਂ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਸੰਗਤ ਨਾ ਵੱਧ ਤੋਂ ਵੱਧ ਪਹੁੰਚੇ ਇੱਥੇ ਜਿੰਨੀ ਵੀ ਪਹੁੰਚ ਸਕਦੇ ਆ, ਤੇ ਨਾਲ ਹੋ ਕੇ ਸਾਡੇ ਮਿੱਟੀ ਵੀ ਵਾਧੂ ਆ, ਸਾਡੇ ਕੋਲ ਬੋਰੇ ਵੀ ਵਾਧੂ ਆ, ਬਸ ਭਰਨ ਦੇ ਲਈ ਜਿੱਦਾਂ ਸੰਗਤ ਦੀ ਲੋੜ ਆ, ਸੰਗਤ ਪਹੁੰਚੇ ਇੱਥੇ ਗੁਰਦੁਆਰਾ ਸਾਹਿਬ ਵੱਧ ਤੋਂ ਵੱਧ।
ਤੇ ਭਾਜੀ ਇਦਾਂ ਮਤਲਬ ਸਿੱਧੀ ਮਿੱਟੀ ਤੇ ਟਰਾਲੀ ਲਿਆ ਕੇ ਉੱਤੇ ਅਹ, ਜਿੱਦਾਂ ਰੱਖ ਦਿੱਤੀ ਜਾਵੇ, ਉਹਦਾ ਤੁਹਾਨੂੰ ਲੱਗਦਾ ਫਾਇਦਾ?
ਉਹ ਹਾਂਜੀ, ਨਹੀਂ ਉਹਦਾ ਨਹੀਂ ਫਾਇਦਾ ਕੋਈ, ਉਹ ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਆ ਤੇ ਉਹ ਮਿੱਟੀ ਇਦਾਂ ਹੀ ਆਪਾਂ ਸੱਟਦੇ ਵੀ ਆ ਟਰਾਲੀਆਂ ਨਾ, ਮਿੱਟੀ ਹਟ ਜਾਂਦੀ ਆ।
ਤੁਸੀਂ ਆਪ ਦੇਖ ਕੇ ਆਏ ਆ।
ਜਿਹੜਾ ਪੱਕਾ ਬੰਨ੍ਹ ਆ ਪਾਣੀ ਨੂੰ ਰੋਕ, ਉਹ ਬੋਰਿਆਂ ਦੇ ਨਾਲ ਹੀ ਲੱਗਦੀ ਆ।
ਮਤਲਬ ਆਪਣਾ ਉਹਦੇ ਵਿੱਚ ਨੁਕਸਾਨ ਆ, ਆਪਾਂ ਤੇਲ ਵੀ ਫੂਕਣਾ, ਸਮਾਂ ਵੀ ਖਰਾਬ ਕਰਨਾ।
ਨੁਕਸਾਨ ਆ, ਰੋਕਣਾ ਹਾਂਜੀ, ਸਮਾਂ ਵੀ ਹਾਂਜੀ।
ਮਤਲਬ ਅੱਜ ਤਾਂ ਬੋਰੇ ਆ ਦੇਖੋ ਜੀ ਇੱਧਰ ਭਰੇ ਪਏ ਆ ਵੀਰ ਹੁਣਾਂ ਨੇ, ਤੇ ਇਦਾਂ ਬੋਰੇ ਭਰ ਕੇ ਨਾਲ ਬੀਬੀਆਂ ਵੀ ਸੇਵਾ ਕਰਨ ਲੱਗੀਆਂ ਆ ਤੇ ਇੱਧਰ ਬਜ਼ੁਰਗ ਵੀ ਲੱਗੇ ਆ, ਇੱਧਰ ਸਾਰੇ ਨੌਜਵਾਨ ਆ। ਇਹ ਜ਼ਿਆਦਾ ਤੁਹਾਨੂੰ ਪੰਜਾਬ ਦੀ ਜਿਹੜੀ ਇੱਧਰ ਨੌਜਵਾਨੀ ਜਿਹੜੀ ਉਹ ਨਜ਼ਰ ਆਊਗੀ। ਵੀ ਵੀਰ ਆਪਣਾ ਹੁਣੇ ਟਰੈਕਟਰ ਦੇ ਉੱਤੋਂ ਉਤਰਿਆ ਆ ਤੇ ਉਹ ਜਦੋਂ ਟਰੈਕਟਰ ਦੇ ਨਾਲ ਬੋਰੇ ਲੱਦਦਾ ਸੀ, ਵੀਰ ਨਾਲ ਵੀ ਗੱਲ ਕਰਦੇ ਆ। ਅ, ਭਾਈ ਕਿੰਨੇ ਕੁ ਦਿਨ ਹੋ ਗਏ ਜਿੱਦਾਂ ਮਤਲਬ ਤੁਹਾਨੂੰ ਸੇਵਾ ਕਰਦਿਆਂ ਨੂੰ? ਉੱਤੋਂ ਮੀਂਹ ਵੀ ਪੈਂਦਾ ਆ ਤੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਭਰਾ ਆਪਣੇ ਜਿਹੜੇ ਘਰੋਂ ਬੇਘਰ ਹੋ ਗਏ ਆ, ਕਈਆਂ ਦੇ ਮਾਲ ਡੰਗਰ ਰੁੜ ਗਏ ਆ, ਕਈਆਂ ਦੀਆਂ ਕੋਠੀਆਂ ਰੁੜ ਗਈਆਂ, ਕਈਆਂ ਦੇ ਅ, ਰੋਣ ਡਈ ਆ, ਵੀਡੀਓ ਸਾਹਮਣੇ ਆਉਂਦੇ ਜਨਤਾ ਰੋਣ ਡਈ ਆ, ਮਤਲਬ ਇਦਾਂ ਦੇ ਹਾਲਾਤ ਬਣ ਗਏ ਆ।
ਹਾਂਜੀ
ਤੁਸੀਂ ਉੱਥੇ ਦੇਖ ਕੇ ਆਏ ਆ, ਇਸ ਵੇਲੇ ਕਿੱਦਾਂ ਦਾ ਮਾਹੌਲ ਆ ਉੱਥੇ?
ਭਾਜੀ, ਉਧਰ ਮਾਹੌਲ ਬਹੁਤ ਖਰਾਬ ਹੈ ਜੀ, ਲੋਕੀ ਬੇਘਰ ਹੋ ਰਹੇ ਆ। ਤੇ ਹੁਣ ਅੱਜ ਸਾਨੂੰ ਲਗਭਗ ਤਿੰਨ ਦਿਨ ਹੋ ਗਏ ਆ ਜੀ ਸੇਵਾ ਕਰਦਿਆਂ ਨੂੰ, ਤੇ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਪਿੰਡ ਦੀ ਕਮੇਟੀ ਵੱਲੋਂ, ਨੌਜਵਾਨਾਂ ਵੱਲੋਂ ਵੀ ਅਸੀਂ ਉੱਥੇ ਹਰ ਤਰ੍ਹਾਂ ਦੀ ਮਦਦ ਕਰਨ ਕਰ ਸਕੀਏ ਜੀ।
ਇਹ ਜਿਹੜੀਆਂ ਇਹ ਜਿੱਦਾਂ ਅ, ਮਾਤਾਵਾਂ ਜਿਹੜੀਆਂ ਸੇਵਾ ਕਰ ਰਹੀਆਂ, ਇਹ ਕੌਣ ਆ ਜੀ?
ਇਹ ਨਰੇਗਾ ਵਾਲੇ ਆ ਜੀ।
ਅੱਛਾ, ਇਹ ਸਰਪੰਚ ਸਾਹਿਬ ਨੇ ਭੇਜੇ?
ਨਰੇਗਾ ਤੋਂ ਹਾਂਜੀ, ਇਹ ਅੱਜ ਭੇਜੇ ਆ ਜੀ ਸਰਪੰਚ ਸਾਹਿਬ ਨੇ, ਉਹਨਾਂ ਵੱਲੋਂ ਭੇਜੇ ਗਏ ਆ। ਹਾਂਜੀ
ਉਹਨਾਂ ਵੱਲੋਂ ਸੇਵਾ
ਹਾਂਜੀ, ਚਲੋ ਜੀ, ਇਹ ਵੀ ਮੈਂ ਕਹਿੰਦਾ ਵੀ ਬਹੁਤ ਵਧੀਆ ਉਪਰਾਲਾ ਆ ਵੀ ਅ, ਅ,
ਹਾਂਜੀ।
ਬਾਕੀ ਸਾਡੇ ਪਿੰਡ ਦੀ ਜਿੰਨੀ ਵੀ ਸੰਗਤ ਆ, ਸਾਡੇ ਪਿੰਡ ਦੇ ਐਨ ਆਰ ਆਈ ਹੋ ਗਏ ਆ, ਉਹ ਸਾਰੇ ਨੌਜਵਾਨਾਂ ਦੇ ਨਾਲ ਆ।
ਹਾਂਜੀ।
ਉਹ ਕਹਿੰਦੇ ਵੀ ਸਾਨੂੰ ਜਿਹੜੀ ਵੀ ਚੀਜ਼ ਦੀ ਲੋੜ ਆ ਸਾਨੂੰ ਮਤਲਬ ਤੁਸੀਂ ਦੱਸੋ, ਹਰੇਕ ਚੀਜ਼ ਪਹੁੰਚਦੀ ਕਰਾਂਗੇ ਤੇ ਸੰਗਤ ਦੀ ਲੋੜ ਆ, ਸੰਗਤ ਇੱਥੇ ਪਹੁੰਚੇ ਵੱਧ ਤੋਂ ਵੱਧ ਬੋਰੇ ਭਰਾਉਣ ਲਈ।
ਆ ਦੇਖੋ ਜੀ, ਇਹ ਉਹ ਨੌਜਵਾਨ ਆ, ਚੌੜੇ ਚੌੜੇ ਟਾਇਰਾਂ ਵਾਲੇ ਜਿਹੜੇ ਕਹਿੰਦੇ ਵੱਡੇ ਵੱਡੇ ਬੰਪਰ, ਅੱਜ ਉਹੀ ਦੇਖ ਲਓ ਡਟੇ ਆ ਮੈਦਾਨ ਦੇ ਵਿੱਚ। ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਬਈ ਇਸ ਵੇਲੇ ਦੁੱਖ ਦੀ ਘੜੀ ਵਿੱਚ ਆਪਣੇ ਭਰਾਵਾਂ ਦਾ ਸਾਥ ਦਿਓ ਤੇ ਜਿਹੜੀ ਤੁਸੀਂ ਬੰਨਾਂ ਤੇ ਮਿੱਟੀ ਲੈ ਕੇ ਜਾਣੀ ਆ, ਉਹ ਇਹਨਾਂ ਵੀਰਾਂ ਵਾਂਗੂ ਇਹ ਪਡੋਰੀ ਵਾਲੇ ਜਿਹੜੇ ਵੀਰ ਆ ਜਿੱਦਾਂ ਸੇਵਾ ਕਰਦੇ ਆ, ਵੀ ਇਦਾਂ ਬੋਰਿਆਂ ਦੇ ਵਿੱਚ ਪਾ ਕੇ ਲੈ ਕੇ ਜਾਓ। ਜੇ ਉੱਥੇ ਆਪਾਂ ਟਰਾਲੀਆਂ ਮਿੱਟੀ ਦੀਆਂ ਇਦਾਂ ਸਿੱਟੀ ਜਾਵਾਂਗੇ, ਉਹ ਖੁਰ ਖੁਰ ਕੇ ਗਾਂਹ ਰੁੜੀ ਜਾਣੀਆਂ। ਬਹੁਤ ਵਧੀਆ ਵੀਰ ਉਹਨਾਂ ਦਾ ਉਪਰਾਲਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡੇ ਵੱਲ ਦੇਖ ਕੇ ਪੰਜਾਬ ਦੇ ਹੋਰ ਜਿਹੜੇ ਨੌਜਵਾਨ ਆ ਜਿਹੜੇ ਸੇਵਾ ਕਰ ਰਹੇ ਆ, ਮੈਂ ਕਹਿੰਦਾ ਉਹ ਬਹੁਤ ਵਧੀਆ ਆ। ਤੇ ਜਿਹੜੇ ਹਜੇ ਨਹੀਂ ਕਰਨ ਲੱਗੇ, ਤੁਹਾਡੇ ਵੱਲ ਦੇਖ ਕੇ ਉਹ ਵੀ ਘਰਾਂ 'ਚੋਂ ਉੱਠਣਗੇ, ਉਹ ਵੀ ਸੇਵਾ ਕਰਨਗੇ। ਸੋ ਇਸ ਵੇਲੇ ਆ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਲਈਆਂ, ਦੇਖੋ ਮਿੱਟੀ ਇਦਾਂ ਆਈ ਆ ਤੇ ਉੱਤੇ ਤਰਪਾਲਾਂ ਵੀ ਪਾਈਆਂ ਕਿਉਂਕਿ ਉੱਤੋਂ ਮੀਂਹ ਪੈਣ ਡਿਆ ਵੀ ਮਿੱਟੀ ਗਿੱਲੀ ਨਾ ਹੋਵੇ। ਤੇ ਇੱਧਰ ਸਾਰੇ ਆ ਦੇਖੋ ਸੇਵਾ ਕਰ ਰਹੇ ਆ, ਬੋਰੇ ਪਏ ਆ, ਆ ਸਾਰੇ ਦੇਖ ਲਓ। ਇੱਧਰ ਉਹ ਟਰਾਲੀ ਲੱਦੀ ਪਈ ਤੁਹਾਨੂੰ ਪਹਿਲਾਂ ਦਿਖਾਲਤੀ ਸੀ ਤੇ ਆਹ ਟਰੈਕਟਰ ਖੜੇ ਆ, ਟਰਾਲੀਆਂ ਖੜੀਆਂ। ਇਦਾਂ ਨੌਜਵਾਨ ਮੋਹਰੇ ਹੋ ਕੇ ਤੇ ਇਸ ਵੇਲੇ ਜਿਹੜੇ ਪੰਜਾਬ ਦੇ ਨੌਜਵਾਨ ਆ, ਫੇਰ ਮੈਂ ਕਰੀ ਉਹਨਾਂ ਨੂੰ ਸਿਰ ਝੁਕਾ ਕੇ ਸੀਸ ਝੁਕਾਉਣਾ ਪੰਜਾਬ ਦੇ ਨੌਜਵਾਨਾਂ ਨੂੰ, ਕਿਉਂਕਿ ਮੈਂ ਉੱਥੇ ਦੇਖ ਕੇ ਆਇਆ ਸੜਕਾਂ ਦੇ ਉੱਤੇ ਇਸ ਵੇਲੇ ਕਿੱਦਾਂ ਪੰਜਾਬ ਦੀ ਨੌਜਵਾਨੀ ਮਤਲਬ ਆਪਣੇ ਭਰਾਵਾਂ ਦਾ ਜਿਹੜਾ ਦਰਦ ਵੰਡਾਉਣ ਲਈ ਸਾਹਮਣੇ ਆ ਰਹੀ।